ਪਿਛਲੇ ਦਿਨਾਂ ਦੇ ਵਿੱਚ ਬਾਦਲ ਸਰਕਾਰ ਦੇ ਜਿਹੜੇ ਕਾਰਨਾਮੇ ਆ ਉਹਦੇ ਉੱਤੇ ਉਕਾਲਤਖ ਸਾਹਿਬ ਨੇ ਨੋਟਿਸ ਲਿੱਤਾ ਹੈ ਔਰ ਉਹਨਾਂ ਨੂੰ ਤਨਖਈਆ ਇਕਰਾਰ ਵੀ ਦਿੱਤਾ ਹੈਗਾ ਤੇ ਉਹਦੇ ਉੱਤੇ ਹਜੇ ਫਾਈਨਲ ਉਹਨਾਂ ਨੇ ਆਪਣਾ ਫੈਸਲਾ ਦੇਣਾ ਹੈਗਾ ਜਿੱਥੇ ਪੰਜਾਬ ਸਰਕਾਰ ਨੇ ਮੌਜੂਦਾ ਨੇ ਉਦੋਂ ਬਰਗਾੜੀ ਦੇ ਮਸਲੇ 'ਚ ਹੋਰ ਕਾਰਨਾਮੇ ਜਿਹੜੇ ਹੋਏ ਜਿਦੇ ਵਿੱਚ ਸਿੱਖਾਂ ਦੀ ਮੌਤ ਵੀ ਹੋਈ ਹੈ ਉਹਦੀ ਗੱਲ ਉਬਰੀ ਹੈ ਪਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਪ ਕਪਲੇ ਕੀਤੇ ਹੋਏ ਆ ਉਹ ਵੀ ਇਹਨਾਂ ਦੇ ਚਿਹਤਿਆਂ ਨੇ ਉਹਦੀ ਗੱਲ ਇੰਨੇ ਵੱਡੇ ਪੱਧਰ ਤੇ ਨਹੀਂ ਆ ਰਹੀ ਹੈਗੀ ਜਿੱਥੇ ਇੱਕ ਸਿਲਸਲਾ ਸਤਿੰਦਰਪਾਲ ਸਿੰਘ ਕੋਹਲੀ ਸੀਏ ਜੋ ਕਿ ਸੁਖਬੀਰ ਬਾਦਲ ਦਾ ਨਿੱਜੀ ਸੀਏਬੀ ਰਿਹਾ ਔਰ ਕਰਤਾ orbitt ਬੱਸਾਂ ਦਾ PTC ਦਾ ਹੈ ਉਸ ਨੂੰ ਅਪੁਆਇੰਟਮੈਂਟ ਦਿੱਤੀ ਗਈ ਸੀਗੀ ਇੰਟਰਨਲ ਆਡਿਟ ਕਰਨ ਦੀ SGPC ਦੇ ਖਾਤਿਆਂ ਦੀ ਜਿਹਦੇ ਵਿੱਚ ਉਹਦੀਆਂ 2010 ਦੇ ਵਿੱਚ ਚਾਰ ਕੰਮ SGPC ਨੇ ਉਹਨੂੰ ਸੌਂਪੇ ਸੀਗੇ ਪਹਿਲਾ ਇੰਟਰਨਲ ਆਡਿਟ ਪ੍ਰੀ ਤੇ ਕੰਕਰੈਂਟ ਆਡਿਟ ਔਨ ਡੇਲੀ ਬੇਸਿਸ ਰੋਜ਼ ਦੇ ਰੋਜ਼ ਸਾਰੇ ਖਾਤੇ ਦੇਖਣੇ ਸਾਰੇ ਕੰਪਿਊਟਰਾਈਜ਼ੇਸ਼ਨ ਦਾ ਤੇ ਸਾਰੇ ਐਸਜੀਪੀਸੀ ਦੀ ਲੋਕੇਸ਼ਨਸ ਤੇ ਉਹਨੇ ਕੰਮ ਕਰਨਾ ਸੀਗਾ ਕੰਪਿਊਟਰਾਈਜ਼ ਸਾਰੇ ਖਾਤੇ ਕਰਨ ਦਾ ਅੰਦਰੂਨੀ ਜਿਹੜੇ ਕੰਟਰੋਲ ਸਿਸਟਮ ਹੈ ਕਿ ਚੈੱਕ ਤੇ ਬੈਲੈਂਸ ਹੋਣ ਕੌਣ ਕਿਹੜੇ ਖਾਤੇ ਦੇਖ ਰਿਹਾ ਉਹ ਇੱਕ ਕੰਸਲਟੈਂਸੀ ਫਰਮ ਨੇ ਦੱਸਿਆ ਸੀਗਾ ਉਹ ਵੀ ਲਾਗੂ ਕਰਾਉਣਾ ਸੀਗਾ ਤੇ ਆਨਲਾਈਨ ਸਿਸਟਮ ਇਹ ਸਾਰਾ ਕਰ ਦੇਣਾ ਪਰ ਜਿਹੜੀ ਈਸ਼ਰ ਸਿੰਘ ਜੀ ਦੀ ਰਿਪੋਰਟ ਹੈ ਉਹਦੇ ਵਿੱਚ ਸਪਸ਼ਟ ਰੂਪਾਂਚੇ ਸਤਿੰਦਰਪਾਲ ਸਿੰਘ ਕੋਲੀ ਨੇ ਕੋਈ ਵੀ ਕੰਮ ਨਹੀਂ ਕੀਤਾ ਹੈਗਾ ਦੋ ਜਾਂ ਤਿੰਨ ਦਿਨਾਂ ਲਈ ਉਹਨੇ ਉਰੇ હાજર ਹੋਣਾ ਸੀ ਅੰਮ੍ਰਿਤਸਰ 'ਚ ਐਸ ਪਰ ਉਹਦੇ ਕੰਟਰੈਕਟ ਤੇ ਉਹ ਕਮਿਸ਼ਨ ਰਿਪੋਰਟ 'ਚ ਹਾਜ਼ਰ ਕਦੀ ਨਹੀਂ ਹੋਇਆ ਕਦੀ ਵੀ ਉਹਨੇ ਫਿਜ਼ੀਕਲ ਸਟਾਕ ਆਡਿਟ ਨਹੀਂ ਕੀਤਾ ਫਿਜ਼ੀਕਲ ਸਟਾਕ ਆਡਿਟ ਦਾ ਮਤਲਬ ਪਾਵਨ ਗੁਰੂ ਸਾਹਿਬ ਦੇ ਜਿਹੜੇ ਸਰੂਪ ਐ ਜਿੱਥੇ ਛਪਦੇ ਆ ਉਹਦਾ ਜਿਹੜਾ ਕਾਗਜ਼ ਆਉਂਦਾ ਸੀਗਾ ਕਾਗਜ਼ ਛਪ ਕੇ ਅੰਗ ਬਣਦੇ ਸੀ ਅੰਗ ਜੁੜ ਕੇ ਸਰੂਪ ਬਣਦੇ ਸੀਗੇ ਉਹਦਾ ਜਿਹੜਾ ਸਟਾਕ ਆ ਇਨਵੈਂਟਰੀ ਐ ਉਹ ਵੀ ਇਹਨਾਂ ਨੇ ਰੱਖਣੀ ਸੀ ਉਹ ਵੀ ਜਦ 328 ਸਰੂਪਾਂ ਦੀ ਗੱਲ ਨਿਕਲੀ ਇਹਨਾਂ ਨੇ ਕੰਮ ਨਹੀਂ ਕੀਤਾ ਹੈਗਾ ਤੇ ਜਿਹੜੀਆਂ ਵੀ ਸਰੂਪ ਦੀ ਆਵਾਜਾਬੀ ਕਿੱਥੇ ਭੇਜੇ ਕਿੱਥੇ ਕਿਨੂੰ ਦਿੱਤੇ ਉਹਦਾ ਵੀ ਆਡਿਟ ਕਰਨਾ ਸੀਗਾ ਤੇ ਉਹਨੇ 10 ਸਾਲ ਚ ਕੋਈ ਕੰਪਿਊਟਰਾਈਜੇਸ਼ਨ ਦਾ ਕੰਮ ਨਹੀਂ ਕੀਤਾ ਠੀਕ ਹੈ ਜੀ ਇੰਟਰਨਲ ਕੰਟਰੋਲ ਦਾ ਉਹਨੇ ਕੰਮ ਨਹੀਂ ਕੀਤਾ ਤੇ ਕਮਿਸ਼ਨ ਨੇ ਇਹ ਵੀ ਦੱਸਿਆ ਹੈਗਾ ਕਿ ਉਹ ਆਡਿਟ ਚੋਂ ਇਹਨੇ ਕੋਈ ਪੜਤਾਲ ਕੱਢ ਕੇ ਨਹੀਂ ਦਿੱਤੀ ਹੈਗੀ ਤੇ ਕਿਤੇ ਫਿਜ਼ੀਕਲ ਆਡਿਟ ਨਹੀਂ ਹੋਇਆ ਕੋਈ ਪ੍ਰੀ ਆਡਿਟ ਨਹੀਂ ਹੋਇਆ ਜਿਹੜੇ ਜਿਹੜੇ ਕੰਮ ਇਹਨੂੰ ਸੌਂਪੇ ਸੀ ਉਹ ਇੱਕ ਵੀ ਨਹੀਂ ਇਹਨੇ ਕੀਤਾ ਤੇ 10 ਕਰੋੜ ਰੁਪਈਆ ਜਿਹੜਾ ਐਸਜੀਪੀਸੀ ਨੇ ਇਹਨੂੰ ਤਨਖਾਹ ਚ ਦਿੱਤਾ ਜਦ ਕੰਮ ਹੀ ਕੋਈ ਨਹੀਂ ਕੀਤਾ ਕਿਹਦੇ ਲਈ ਦਿੱਤਾ ਹੈਗਾ ਇਹ ਕੱਲੀ ਅਸੀਂ ਨਹੀਂ ਆਵਾਜ਼ ਉਠਾਰੇ ਹੈਗੇ ਜੇ ਤੁਸੀਂ ਆਪ ਦੇ ਜਿਹੜਾ ਤੁਹਾਨੂੰ ਦਿੱਤਾ ਹੈ ਉਹਦੇ ਉੱਤੇ ਇੱਕ ਮਤਾ ਤੁਸੀਂ ਦੇਖੋਗੇ ਜਿਹੜਾ ਇਹਨਾਂ ਦੇ ਅੰਤ੍ਰੰਮ ਕਮੇਟੀ ਨੇ ਪਾਇਆ ਹੈਗਾ ਇਹ ਅੰਤਰਮ ਕਮੇਟੀ ਚ ਆਪ ਐਗਜ਼ੈਕਟਿਵ ਕਮੇਟੀ ਕਹਿੰਦੀ ਹੈ ਕਿ ਇਸ ਬੰਦੇ ਨੇ ਕੰਮ ਹੀ ਕੋਈ ਨਹੀਂ ਕੀਤਾ ਇਹਨਾਂ ਤੋਂ ਪੈਸੇ ਵਾਪਸ ਲੈਤੇ ਜਾਣ ਸ਼੍ਰੋਮਣੀ ਅਕਾਲੀ ਦੇ ਅੰਮਰਸਰ ਨੇ ਇਸ ਮੁੱਦੇ ਦੇ ਉੱਤੇ 1 ਸਾਲ ਲੋਂਗੋਵਾਲ ਸਾਹਿਬ ਦੇ ਘਰ ਦੇ ਸਾਹਮਣੇ ਧਰਨਾ ਲਾਇਆ ਕਿ ਸਾਨੂੰ ਦੱਸੋ ਕਰ ਕੀ ਰਹੇ ਹੋ 1 ਸਾਲ ਬੀਬੀ ਜਗੀਰਕੌਰ ਜਿਹੜੀ ਕਹਿੰਦੀ ਹੈ ਕਿ ਮੇਰੀ ਕੋਈ ਗਲਤੀ ਨਹੀਂ ਤੇ ਮੈਂ ਇਹਦੇ ਨਾਲ ਸੁਖਬੀਰ ਸਿੰਘ ਬਾਦਲ ਨਾਲ ਲੜਦੀ ਰਹੀਆਂ BBNS ਸਪਸ਼ਟ ਬਿਆਨ ਦਿੱਤਾ ਹੈ ਕਿ ਅਸੀਂ ਇਹਦੇ ਉੱਤੇ ਕੇਸ ਪਾਵਾਂਗੇ ਜਿਹੜੇ ਤੁਸੀਂ ਕਾਗਜ਼ ਦੇਖੋਗੇ ਉਹਦੇ ਵਿੱਚ ਇੱਕ ਕੇਸ ਸੀ ਤਿਆਰ ਕੀਤਾ ਹੋਇਆ ਇੰਸਟੀਚਿਊਟ ਆਫ ਚਾਰਟਰਡ ਅਕਾਊਂਟੈਂਟਸ ਨੂੰ ਭੇਜਣਾ ਸੀਗਾ ਕਿ ਇਹ ਚਾਰਟਰਡ ਅਕਾਊਂਟੈਂਟ ਨੇ ਗੁਰੂ ਘਰ ਨੂੰ ਧੋਖਾ ਦੇ ਕੇ ਪੈਸੇ ਲਿੱਤੇ ਹੋਏ ਹਨ ਕੰਮ ਕਾਰਵਾਈ ਇਹਨੇ ਕੀਤੀ ਨਹੀਂ ਹੈ ਇਹਦਾ ਵਾਪਸ ਲਿਖਤਾ ਜਾਏ ਚਾਰਟਰਡ ਅਕਾਊਂਟੈਂਟ ਦਾ ਜਿਹੜਾ ਇਹਨੂੰ ਖਤਾਬ ਦਿੱਤਾ ਹੈਗਾ ਬੀਬੀ ਜ਼ਗੀਰ ਕੌਰ ਤੇ ਕਹਿੰਦੇ ਅਸੀਂ ਪਿੱਛੇ हट ਗਏ ਕਿ ਜੇ ਐਸਜੀਪੀਸੀ ਸਿੱਧਾ ਕੇਸ ਪਾਉਂਦੀ ਹੈ ਤਾਂ ਫਿਰ ਜਿਹੜੀ ਸੰਸਥਾ ਨਾਲ ਹੋਇਆ ਉਹ ਇਹਦਾ ਕੌਗਨਿਜ਼ੈਂਸ ਲੈ ਕੇ ਕਰੂਗੀ ਹੁਣ ਕਹਿੰਦੀ ਹੈ ਕਿ ਮੈਂ ਸੁਖਬੀਰ ਦੇ ਬਰਖਲਾਫ ਹਾਂ ਪਰ ਉਹਦੇ ਨਿੱਜੀ ਸੀਏ ਦੇ ਉੱਤੇ ਕੇਸ ਨਹੀਂ ਪਾਣਾ ਤਾਂ ਫੇਰ ਤੁਸੀਂ ਤਾਂ ਉਹਦੇ ਨਾਲ ਸੀਗੇ ਜਿੱਥੇ ਇਹ ਸਾਰੀਆਂ ਕਮੀਆਂ ਇਸ ਤੋਂ ਇਲਾਵਾ 328 ਰੂਪ ਦੀ ਕੋਈ ਪੜਤਾਲ ਨਹੀਂ ਹੋਈ ਕੋਈ ਕੇਸ ਨਹੀਂ ਪਾਇਆ ਪੁਲਿਸ ਦੇ ਕੇ ਸਾਨੂੰ ਲੱਭ ਕੇ ਦੇਣ बार-बार ਅਸੀਂ ਸਿੱਖ ਜੁਡੀਸ਼ੀਅਲ ਕਮਿਸ਼ਨ 'ਤੇ ਜਾਈਦਾ ਕਿ ਇਹ ਸਪਾਇਆ ਹੋਇਆ ਉਹਦੇ ਵਿੱਚ ਅਸੀਂ ਬੇਨਤੀ ਕਰੀਦੀ ਹੈ ਕਿ ਇਹਨਾਂ ਦੇ ਮੈਲਫੀਸੀਅੰਸ ਤੇ ਨੈਗਲੀਜੈਂਸ ਦਾ ਤੁਸੀਂ ਵੇਰਵਾ ਲਓ ਇਹਨਾਂ ਨੇ ਜਿਹੜੀਆਂ ਚੋਰੀਆਂ ਨੈਗਲੀਜੈਂਸ ਕੀਤੀਆਂ ਉਹਦਾ ਵੇਰਵਾ ਲਾਓ ਇਹ ਤਾਂ ਪੁਲਿਸ ਕੇਸ ਬਣਦਾ ਹੈਗਾ ਤੇ ਐਸਜੀਪੀਸੀ ਪੁਲਿਸ ਦਾ ਕੇਸ ਕਿਉਂ ਨਹੀਂ ਪਾਉਂਦੀ ਕਿ ਸਾਡੇ ਉਰੇ ਚੋਰੀਆਂ ਹੋਈਆਂ ਉਹ ਵੀ ਗੁਰੂ ਸਾਹਿਬ ਦੀਆਂ ਚੋਰੀਆਂ ਹੋਈਆਂ ਫਿਰ ਉਹਦਾ ਕੇਸ ਪੁਲਿਸ ਰਾਹ ਕਿਉਂ ਨਹੀਂ ਬਣਦਾ ਹੈਗਾ ਇਹ ਤਾਂ ਧਾਰਮਿਕ ਕੇਸ ਵੀ ਬਣਦੇ ਆ 295 ਦੇ ਉਹ ਮੁਲਾਜ਼ਮਾਂ ਦੇ ਉੱਤੇ ਕਿਉਂ ਨਹੀਂ ਲਾਈਦਾ ਜੇ ਅਸੀਂ ਜਿਹੜੇ ਮੁਲਾਜ਼ਮਾਂ ਨੂੰ ਜੁਧਾਰ ਸਿੰਘ ਤੇ ਹੋਰ ਸਾਰਿਆਂ ਨੂੰ ਕਹਿੰਦੇ ਆ ਕਿ ਇਹਨਾਂ ਨੇ ਸਾਰੀ ਗਲਤੀ ਇਹਨਾਂ ਦੀ ਹੈ ਉਹਨਾਂ ਨੂੰ ਜਦ ਅਸੀਂ ਪੁੱਛਿਆ ਉਹ ਕਹਿੰਦੇ ਤੁਸੀਂ ਸਿਆਣੇ ਹੋ ਅਸੀਂ ਤਾਂ ਉੱਥੇ ਛੋਟੇ ਮੁਲਾਜ਼ਮ ਸੀ ਸਾਡੀ ਚੈਕਿੰਗ ਸਾਡਾ ਸਾਰਾ ਕੰਟਰੋਲ ਹੱਥ ਇਹਨਾਂ ਤੇ ਸੀ ਜੇ ਸਕੱਤਰ ਸਾਨੂੰ ਚਿੱਠੀ ਭੇਜਦੇ ਸੀ ਕਿ ਇਹਨੂੰ ਦੇ ਦਿਓ ਤੇ ਚੜਾਓ ਨਾ ਤਾਂ ਅਸੀਂ ਦਿੰਦੇ ਹੁੰਦੇ ਸੀਗੇ ਮਤਲਬ ਹੇਠਾਂ ਤੋਂ ਲੈ ਕੇ ਉੱਤੇ ਤਾਈ ਜੇਨਵੋਲਵਮੈਂਟ ਨਾ ਹੋਏ ਇਹ 5 ਸਾਲ ਕਿਵੇਂ ਲੁਕੀछिਪੀ ਚੀਜ਼ ਰਹਿ ਸਕਦੀ ਹੈ ਸੋ ਇਹ ਬਹੁਤ ਡੀਪਲੀ ਇਨਵੋਲਵਮੈਂਟ ਸਾਰੇ ਐਸਜੀਪੀਸੀ ਦੀ ਹੈ ਮੈਂਬਰਾਂ ਦੀ ਹੈ ਔਰ ਜਿਹੜਾ ਅਕਾਲ ਤਖਬ ਸਾਹਿਬ ਹੁਣ ਤਨਖਾਹਿਆ ਦੋਸ਼ ਦੇ ਕੇ ਇਹ ਕੰਮ ਕਰ ਰਹੇ ਆ ਉਹਦੇ ਵਿੱਚ ਜਿਹੜੇ ਅੰਦਰਲੇ ਇਹਨਾਂ ਦੇ ਘਪਲੇ ਹੋਏ ਆ ਉਸ ਦੀ ਵੀ ਨਿਗਾ ਪੈਣੀ ਚਾਹੀਦੀ ਹੈ ਇਹਦੀ ਜੜ ਕੀ ਹੈ ਹਰੇਕ ਨੂੰ ਪਤਾ ਹੈ ਕਿ ਜਮੂਰੀਅਤ ਇੱਕ ਸਿਸਟਮ ਚਾਹੇ ਚੰਗਾ ਸੋਚ ਲੋ ਚਾਹੇ ਮਾੜਾ ਸੋਚ ਲੋ ਜਦ ਜਵਾਬ ਦੇ ਐਡਮਿਨਿਸਟ੍ਰੇਸ਼ਨ ਇਲੈਕਸ਼ਨਾਂ ਰਾਹੀਂ ਪੋਲਿਟਿਸ਼ੀਅਨ ਚੁਣੇ ਹੋਏ ਨੁਮਾਇंदे ਸੰਗਤ ਨੂੰ ਹੁੰਦੇ ਆ ਤਾਂ ਉਹਨਾਂ ਨੂੰ ਡਰ ਹੁੰਦਾ ਭੈ ਹੁੰਦਾ ਕਿ ਸੰਗਤ ਸਾਨੂੰ ਪੁੱਛੂਗੀ ਪਰ ਐਸਜੀਪੀਸੀ ਤੇ ਕੋਈ ਡਰ ਹੀ ਨਹੀਂ ਹੈ ਕਿਉਂ ਆਪਾਂ ਹੁਣ 18ਵਾਂ ਚੋਣ ਐਮਪੀ ਦਾ ਲੜਿਆ ਮੈਂ ਖੁਦ ਲੜਿਆ 1952 ਚ ਪਹਿਲਾ ਉਹਰੇ ਚੋਣ ਹੋਇਆ 18 ਵਾਰੀ ਪਾਰਲੀਮੈਂਟ ਆਪਣਾ ਚੋਣ ਕਰਾ ਚੁੱਕੀ ਹੈ ਲੋਕਾਂ ਦੇ ਸਾਹਮਣੇ ਪੇਸ਼ ਹੋ ਕੇ ਫਤਵੇ ਉਹਨਾਂ ਨੂੰ ਮੰਨਨੇ ਪਏ ਆ ਪਰ ਸਾਡੀ ਜਿਹੜੀ ਸੰਸਥਾ 1925 'ਚ ਬਣੀ ਸੀ ਜਿਸ ਨੂੰ ਗਾਂਧੀ ਜੀ ਨੇ ਵੀ ਕਿਹਾ ਸੀ ਕਿ ਆਜ਼ਾਦੀ ਦੀ ਪਹਿਲੀ ਲੜਾਈ ਜਿੱਤੀ ਹੈ ਜਦ ਸਿੱਖ ਗੁਰਦੁਆਰਾ ਐਕਟ ਆਪਾਂ ਬਣਾਇਆ ਉਹਦੇ 47 ਤੋਂ ਬਾਅਦ ਸਿਰਫ 8 ਵਾਰੀ ਚੋਣ ਹੋਏ ਆ ਜੇ ਚੋਣ ਨਹੀਂ ਹੋਣੇ ਤਾਂ ਫੇਰ ਮਤਲਬ